ਇਹ ਡਾਕਟਰ BR Ambedkar ਸਾਹਿਬ ਦਾ ਜਿਹੜਾ statue ਨੰਗਲ ਪਿੰਡ ਦੇ ਵਿੱਚ ਫਿਲੌਰ ਥਾਣਾ ਏਰੀਆ ਦੇ ਵਿੱਚ ਉੱਥੇ ਲੱਗਿਆ ਹੋਇਆ, ਤਾਂ ਉਹਦੇ ਵਿੱਚ ਰਾਤ ਕਿਸੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਕੋਈ ਉਹਦੇ ਉੱਪਰ ਜਿਹੜੀ ਕਾਲਕ ਸਿੱਟੀ ਗਈ ਤੇ ਪਲੱਸ ਜਿਹੜਾ ਹੈਗਾ ਕੋਈ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਸਕੂਲ ਦੀ ਕੰਧ ਦੇ ਉੱਪਰ ਲਿਖੇ ਗਏ, ਉੱਥੇ ਪ੍ਰਾਇਮਰੀ ਸਕੂਲ ਆ। ਜਿਸ ਸੰਬੰਧੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇੱਕ ਗੁਰਪਤਵੰਤ ਸਿੰਘ ਪੰਨੂ ਜਿਹੜਾ ਟੈਰਰਿਸਟ ਹੈਗਾ, USA ਦੇ ਵਿੱਚ ਬੈਠਾ, ਉਹਦੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਐਂਡ ਅਸੀਂ ਉਸ ਦੇ ਖਿਲਾਫ ਵੀ ਤੇ ਉਹਦੇ ਜਿਹੜੇ ਇੱਥੇ ਦੇ ਉਹਦੇ ਅੱਗੇ ਜਿਹੜੇ ਸਾਥੀ ਹੈਗੇ ਨੇ ਜਿਨ੍ਹਾਂ ਨੇ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਸਾਰਿਆਂ ਦੇ ਖਿਲਾਫ ਸਖਤ ਜਿਹੜੀਆਂ ਕਾਨੂੰਨੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
क्या मामला दर्ज किया गया है इसमें?
ਮਾਮਲਾ ਜਿਹੜਾ ਡਿਫੇਸਮੈਂਟ ਇਹਨੇ ਕੀਤੀ ਹੈਗੀ ਹੈ, ਪਲੱਸ ਜਿਹੜਾ ਹੈਗਾ ਉਹਦੇ ਤੇ ਜਿਹੜੀਆਂ ਦੂਸਰੀਆਂ ਜਿਹੜੀਆਂ ਸਟੇਟ ਦੀਆਂ ਤੇ ਯੂਆਪਾ ਵਗੈਰਾ ਅਸੀਂ ਜਿਹੜੀਆਂ ਸੈਕਸ਼ਨਸ ਹੈਗੀਆਂ ਨੇ ਉਹ ਸਾਰੀਆਂ ਇਨਕੋਰਪੋਰੇਟ ਕੀਤੀਆਂ, ਜਿਹੜੀਆਂ ਸਟ੍ਰਿੰਜੈਂਟ ਐਕਸ਼ਨ ਉਹਦੇ ਖਿਲਾਫ ਜਿਹੜੀਆਂ ਪ੍ਰੋਵੀਜ਼ਨਸ ਦੇ ਵਿੱਚ ਲਿਆ ਜਾ ਰਿਹਾ।
सीसीटीवी में कितने लोग दिखाई दे रहे हैं?
ਸੀਸੀਟੀਵੀ ਦੀ ਜਿਹੜੀ ਹੈਗੀ ਉਹ ਅਸੀਂ ਉਹਦਾ ਐਨਾਲਿਸਿਸ ਕਰਨਾ ਐਂਡ ਉਹ ਆਪਣਾ ਕਰਕੇ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ।